ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਲੂ ਦੀਆਂ ਕਚੋਰੀਆਂ ਦੀ ਰੈਸਪੀ, ਜੋ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਣਗੀਆਂ। ਤੇ ਚਲੋ ਜੀ, ਵੀਡੀਓ ਨੂੰ ਕਰਦੇ ਸ਼ੁਰੂ। ਦੋ ਚਮਚੇ ਤੇਲ ਪਾ ਕੇ ਵਿੱਚ ਥੋੜਾ ਜਿਹਾ ਜੀਰਾ ਪਾ ਲਿਆ ਤੇ ਨਾਲ ਹੀ ਇੱਕ ਛੋਟੇ ਸਾਈਜ਼ ਦਾ ਕੱਟਿਆ ਹੋਇਆ ਪਿਆਜ਼ ਪਾ ਲਿਆ ਤੇ ਨਾਲ ਹੀ ਦੋ ਹਰੀਆਂ ਮਿਰਚਾਂ, ਥੋੜਾ ਜਿਹਾ ਧਨੀਆ ਵੀ ਪਾਤਾ। ਇਹਨਾਂ ਸਾਰੀ ਚੀਜ਼ਾਂ ਨੂੰ ਪਕਾਉਣ ਤੋਂ ਬਾਅਦ ਆਪਾਂ ਪਾਵਾਂਗੇ ਹਲਦੀ, ਨਮਕ, ਗਰਮ ਮਸਾਲਾ, ਥੋੜਾ ਜਿਹਾ ਚਾਟ ਮਸਾਲਾ ਤੇ ਦੇਗੀ ਮਿਰਚ ਪਾ ਕੇ ਇਹਦੇ ਵਿੱਚ ਤੇ ਇਹਨੂੰ ਕਰ ਦੇਣਾ ਜੀ ਆਲੂਆਂ ਨੂੰ ਮੈਸ਼। ਤੁਸੀਂ ਵੱਧ ਵੀ ਲੈ ਸਕਦੇ ਹੋ ਜਿੰਨੇ ਹਿਸਾਬ ਨਾਲ ਤੁਸੀਂ ਬਣਾਉਣੀ ਆ। ਤੇ ਅਸੀਂ ਆਪਾਂ ਲਵਾਂਗੇ ਜੀ ਇੱਕ ਕੌਲੀ ਮੈਦੇ ਦੀ, ਇਹਦੇ ਵਿੱਚ ਤਿੰਨ ਕੁ ਚਮਚੇ ਆਪਾਂ ਪਾਵਾਂਗੇ ਜੀ ਆਇਲ। ਤੁਸੀਂ ਰਿਫਾਈਨਡ ਆਇਲ ਵਰਤਣਾ, ਦੇਸੀ ਤੇਲ ਜਿਹੜਾ ਬਿਲਕੁਲ ਨਹੀਂ ਵਰਤਣਾ ਇਹਦੇ ਵਿੱਚ। ਤੇ ਤੁਸੀਂ ਮਿਕਸ ਕਰ ਲੈਣਾ ਇਹਨੂੰ ਚੰਗੇ ਤਰੀਕੇ ਦੇ ਨਾਲ। ਤੇ ਹੁਣ ਆਪਾਂ ਇਹਦਾ ਸੌਫਟ ਜਿਹਾ ਆਟਾ ਗੁੰਨ ਕੇ ਤਿਆਰ ਕਰ ਲੈਣਾ ਹੈ। ਤੇ ਇੱਥੇ ਆਪਾਂ ਘਿਓ ਨੂੰ ਗਰਮ ਕਰ ਲਿਆ ਸੀਗਾ ਤੇ ਉਹਦੇ ਵਿੱਚ ਪਾ ਲਵਾਂਗੇ ਜੀ ਮੈਦਾ ਤੇ ਥੋੜਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ। ਬੇਕਿੰਗ ਸੋਡਾ ਪਾਉਣ ਤੋਂ ਬਾਅਦ ਆਪਾਂ ਥੋੜਾ ਜਿਹਾ ਇਹਦੇ ਮਿਕਸ ਕਰ ਲੈਣਾ ਚੰਗੇ ਤਰੀਕੇ ਦੇ ਨਾਲ। ਤੇ ਹੁਣ ਆਪਾਂ ਰੋਟੀ ਵੇਲ ਕੇ ਤਿਆਰ ਕਰਨੀ ਇੱਕ ਬਿਲਕੁਲ ਪਤਲੀ ਜੀ। ਇਸ ਤਰੀਕੇ ਨਾਲ ਆਪਾਂ ਫੋਲਡ ਕਰ ਲਵਾਂਗੇ ਰੋਟੀ ਨੂੰ। ਇਸ ਤਰੀਕੇ ਨਾਲ ਆਪਾਂ ਫੋਲਡ, ਜਿਸ ਤਰ੍ਹਾਂ ਹੀ ਪਰੌਂਠੀਆਂ ਬਣਾਉਂਦੇ, ਇਸ ਤਰੀਕੇ ਨਾਲ ਆਪਾਂ ਫੋਲਡ ਕਰਨ ਤੋਂ ਬਾਅਦ ਰੋਟੀ ਨੂੰ ਵੇਲ ਕੇ ਤਿਆਰ ਕਰ ਲੈਣਾ। ਆਪਾਂ ਪਤਲੀ ਵੇਲ ਕੇ ਤਿਆਰ ਕਰਨੀ, ਬਹੁਤੀ ਮੋਟੀ ਨਹੀਂ ਕਰਨੀ। ਦੁਬਾਰਾ ਫੇਰ ਅਸੀਂ ਉਸੇ ਤਰੀਕੇ ਨਾਲ ਹੀ ਵੇਲ ਕੇ ਤਿਆਰ ਕਰਾਂਗੇ। ਤੇ ਹੁਣ ਆਪਾਂ ਜਿੰਨੇ ਵੀ ਆਲੂ ਪਾਉਣੇ ਹੋਣ ਇਹਦੇ ਵਿੱਚ ਪਾ ਕੇ ਤੇ ਇਹਨੂੰ ਅਸੀਂ ਬੰਦ ਕਰ ਲੈਣਾ ਇਸ ਤਰੀਕੇ ਦੇ ਨਾਲ। ਇਸ ਤਰੀਕੇ ਨਾਲ ਆਪਾਂ ਫੋਲਡ ਕਰ ਲਵਾਂਗੇ ਤੇ ਜਿੰਨਾ ਆਟਾ ਵੇਸਟ ਹੋਏਗਾ ਉਹਨੂੰ ਲਾਹ ਕੇ ਤੇ ਹੱਥਾਂ ਦੀ ਮਦਦ ਨਾਲ ਥੋੜਾ ਜਿਹਾ ਦੱਬ ਕੇ ਤੇ ਫਰਾਈ ਕਰਾਂਗੇ। ਮੀਡੀਅਮ ਫਲੇਮ ਤੇ ਫਰਾਈ ਕਰਨਾ, ਦਸ ਤੋਂ ਬਾਰਾਂ ਮਿੰਟ ਤੱਕ ਗੋਲਡਨ ਕ੍ਰਿਸਪੀ ਹੋਣ ਤੱਕ ਫਰਾਈ ਕਰਨਾ ਤੁਸੀਂ। ਬਾਕੀ ਤੁਸੀਂ ਦੇਖ ਸਕਦੇ ਕਿੰਨੀਆਂ ਵਧੀਆ ਬਣ ਕੇ ਤਿਆਰ ਹੋ ਚੁੱਕੀਆਂ ਨੇ। ਇਸ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਬਾਕੀ ਵੀਡੀਓ ਵਧੀਆ ਲੱਗੀ ਤੇ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਮੈਨੂੰ ਸਪੋਰਟ ਜ਼ਰੂਰ ਕਰਿਆ ਕਰੋ, ਤੁਹਾਡੇ ਸਪੋਰਟ ਦੀ ਮੈਨੂੰ ਬਹੁਤ ਲੋੜ ਹੈ।